ਤੁਸੀਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਤਾਂ ਬਹੁਤ ਜ਼ਿਆਦਾ ਵਿਰੋਧ ਸਹਿਆ, ਅਸੀਂ ਕਈ ਸਟੇਜਾਂ ਤੇ ਬੋਲ ਰਹੇ ਹੁੰਦੇ ਸੀ, ਅੱਗ ਵੀ ਲੱਗ ਜਾਂਦੀ ਸੀ। ਤੁਸੀਂ ਉਹਦੇ 'ਚ ਇੱਕ ਸੈਂਟੈਂਸ ਇਹ ਵੀ ਐਡ ਕਰਤਾ ਕਿ it is all fun. ਤੁਸੀਂ ਇਹ ਮੰਨਦੇ ਹੋ ਕਿ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹਨਾਂ ਦੀ ਗੱਲ ਸੀਰੀਅਸ ਨਹੀਂ ਜਾਂ ਉਹ ਛੋਟਾ ਤਬਕਾ ਹੈ?
ਨਹੀਂ, ਮੇਰੇ ਤੇ ਤਾਂ ਬਹੁਤ ਜ਼ਿਆਦਾ ਹਾਵੀ ਹੋ ਰਹੀ ਤੇ ਬੰਦੇ ਨੂੰ ਜਾਨ ਦਾ ਵੀ ਖਤਰਾ ਹੈ ਜੇ ਸੋਚਣਾ ਸ਼ੁਰੂ ਕਰੇ।
ਜੀ।
ਮੈਂ ਤਾਂ ਤੁਰ ਕੇ ਚਲੇ ਜਾਂਦਾ ਵਿੱਚ, ਕਿਉਂਕਿ ਮੈਂ ਨਹੀਂ ਸੋਚਦਾ।
ਹੁਣ ਅੰਮ੍ਰਿ.ਤਪਾ.ਲ ਵੀ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਤੋਂ। Punjab ਦੀ ਹੱਕ ਦੀ ਗੱਲ ਤਾਂ ਉਹ ਕਰਦੇ ਨੇ, ਭਾਜਪਾ ਤਾਂ ਭਗਵੀਂ ਚਟਨੀ ਬਣਾਉਣਾ ਚਾਹੁੰਦੇ ਨੇ ਬਾਕੀ ਸਾਰੇ ਧਰਮਾਂ ਨੂੰ।
ਜਿਹੜੀਆਂ ਕੌਮਾਂ 84 ਦੇ ਦੰਗੇ ਕਰਾਉਂਦੀਆਂ ਨੇ।
ਕਿਉਂ ਭਾਜਪਾ ਇੰਨੇ ਸਾਲਾਂ ਦੇ ਵਿੱਚ ਮਨਾ ਨਹੀਂ ਪਾਈ ਪੰਜਾਬੀਆਂ ਨੂੰ ਕਿ ਅਸੀਂ ਕੰਮ ਕੀਤੇ ਆ?
ਇਸ ਮੌਜ਼ੂ ਤੇ ਬੋਲਣਾ ਹੁਣ ਮੈਨੂੰ ਠੀਕ ਨਹੀਂ ਲੱਗਦਾ।
ਜੀ।
ਕੋਈ ਦਲੀਲ ਜਦੋਂ ਕੋਈ ਨਾ ਸੁਣੇ, ਲੌਜਿਕ ਨਾਲ ਵੀ ਬੰਦਾ ਗੱਲ ਕਰੇ, ਕੋਈ ਨਾ ਸੁਣੇ, ਤਾਂ ਕੀ ਫਾਇਦਾ?
ਸਾਡੇ ਲੋਕ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵਿਰੋਧ ਕਰਦੇ ਨੇ, ਉਹ ਤਾਂ ਪੱਟ ਤੇ ਥਾਪੀ ਮਾਰਦੇ ਨੇ ਕਿ ਅਸੀਂ ਦੇਖੋ ਅੜ ਭੰਨੀ ਆ, ਅਸੀਂ ਮੋਦੀ ਤੋਂ ਕਾਨੂੰਨ ਵੀ ਵਾਪਸ ਕਰਾਏ ਪ੍ਰਧਾਨ ਮੰਤਰੀ ਤੋਂ।
ਕਾਹਦੀ ਆਕੜ, ਕਾਹਦੀਆਂ ਥਾਪੀਆਂ? ਕਦੇ ਮੈਂ ਕਹਿੰਦਾ ਸਾਡੀ ਕਿਸਮਤ ਮਾੜੀ, ਘਾਟੇ 'ਚ ਤਾਂ ਅਸੀਂ ਹਾਂ, ਉਹਨਾਂ ਨੂੰ ਕੀ ਫਰਕ ਪੈਂਦਾ? 12-13 ਸੀਟਾਂ ਹੈ।
ਕੁਲਦੀਪ ਧਾਲੀਵਾਲ ਵੈਸੇ ਤੁਹਾਡੀ ਵਿਰੋਧੀ ਪਾਰਟੀ ਦੇ ਨੇ, ਇੱਕ ਇੰਟਰਵਿਊ 'ਚ ਤੁਹਾਡੀ ਤਾਰੀਫ ਕਰ ਰਹੇ ਸੀ ਕਿ ਹੰਸਰਾਜ ਹੰਸ ਬਹੁਤ ਚੰਗੇ ਬੰਦੇ ਨੇ, ਉਹਨਾਂ ਦੇ ਨਾਲ ਸਾਥੀ ਕਿਉਂ ਨਹੀਂ ਆ ਰਹੇ? ਉਹਨਾਂ ਦੇ ਬੇਟਿਆਂ ਨੂੰ ਵੀ ਪ੍ਰਚਾਰ ਵਾਸਤੇ ਆਉਣਾ ਚਾਹੀਦਾ।
ਮੇਰੇ ਬੇਟੇ ਤੋਂ ਮੈਂ ਡੱਕ ਡੱਕ ਕੇ ਰੱਖਦਾ।
ਕਰਮਜੀਤ ਅਨਮੋਲ ਕਹਿੰਦੇ ਮੈਂ ਇੱਜ਼ਤ ਤਾਂ ਉਹਨਾਂ ਦੀ ਬਹੁਤ ਕਰਦਾ, ਪਰ ਉਹ ਜਿਹੜੀ ਪਾਰਟੀ ਨਾਲ ਜੁੜੇ ਆ, ਉਹ ਪਾਰਟੀ ਦਾ ਕੋਈ ਇੱਕ ਕੰਮ ਗਿਣਾ ਦਿਓ ਉਹਨਾਂ ਨੇ Punjab ਨੂੰ ਕੀ ਦਿੱਤਾ।
ਕਰਤਾਰਪੁਰ ਦਾ ਲਾਂਘਾ ਲਾ ਲਓ।
ਉਹ ਨਵਜੋਤ ਸਿੰਘ ਸਿੱਧੂ ਕਹਿੰਦੇ ਮੇਰੀ ਜੱਫੀ ਨੇ ਖੁਲਵਾਇਆ।
ਲੇਕਿਨ ਪ੍ਰਾਈਮ ਮਿਨਿਸਟਰ ਨਾ ਚਾਹਵੇ ਬਣ ਸਕਦਾ? ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਇੱਕ ਚੀਜ਼ ਚੈੱਕ ਕੀਤੀ, ਦੇਖਿਆ ਨਹੀਂ ਲੋਕਾਂ ਨੇ?
ਭਾਜਪਾ ਤੇ ਵੀ ਦੋਸ਼ ਲੱਗਦੇ ਨੇ ਕਿ ਇਹਨਾਂ ਨੇ ਸਾਡੇ ਤਖਤਾਂ ਉੱਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਜਥੇਦਾਰ ਵਿੱਚ ਬਾਜ।
ਭਾਜਪਾ ਨੇ ਕੀ ਲੈਣਾ ਤਖਤਾਂ ਤੋਂ? ਤਖਤਾਂ ਤਖਤਾਂ ਵਾਲੇ ਸਾਂਭਣ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਦਮ ਸ਼੍ਰੀ ਤੋਂ ਲੈ ਕੇ ਰਾਜ ਗਾਇਕ ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਹੱਬਤ ਤੱਕ ਇੱਕ ਸ਼ਖਸ ਜੋ ਹਮੇਸ਼ਾ ਚਰਚਿਤ ਰਹੇ, ਇੱਕ ਸ਼ਖਸ ਜਿਨ੍ਹਾਂ ਦਾ ਦਾਅਵਾ ਕਿ ਮੈਂ ਜਦੋਂ ਗੱਲ ਕੀਤੀ ਮੈਂ Punjab ਦੀ ਗੱਲ ਕੀਤੀ ਤੇ ਕਰਦਾ ਵੀ ਰਵਾਂਗਾ। ਉਹ ਸ਼ਖਸ ਜੋ ਅੱਜਕੱਲ ਵੀ ਚਰਚਾ ਦੇ ਵਿੱਚ ਨੇ, ਜਿਨ੍ਹਾਂ ਨੂੰ ਕਈ ਥਾਵਾਂ ਤੇ ਤਿੱਖਾ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਫਰੀਦਕੋਟ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਮੇਰੇ ਨਾਲ ਨੇ ਇਸ ਵੇਲੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੰਸਰਾਜ ਹੰਸ ਜੀ, ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ। ਇੱਥੋਂ ਹੀ ਮੈਂ ਸ਼ੁਰੂ ਕਰਦਾ ਜੀ। ਬਹੁਤ ਲੋਕ ਤੁਹਾਨੂੰ ਸਾਈਂ ਕਹਿ ਕੇ ਵੀ ਬੁਲਾ ਰਹੇ ਨੇ, ਤੁਸੀਂ ਇੱਕ ਰਾਜ ਗਾਇਕ ਵੀ ਰਹਿ ਚੁੱਕੇ ਹੋ, ਗਾਇਕੀ ਦੇ ਵਿੱਚ ਕੋਈ ਮੁਕਾਬਲਾ ਨਹੀਂ, ਸਿਆਸਤ ਦੇ ਵਿੱਚ ਆਏ ਤਾਂ ਦਿੱਲੀ ਤੋਂ ਵੱਡੀ ਜਿੱਤ ਕੀਤੀ। ਹੁਣ ਇੱਥੇ ਜਦੋਂ ਵਿਰੋਧ ਹੁੰਦਾ, ਤੁਸੀਂ ਜਦੋਂ ਇਕੱਲੇ ਬੈਠਦੇ ਹੋ, ਆਇਡੈਂਟੀਫਾਈ ਕਿਵੇਂ ਕਰਦੇ ਹੋ ਆਪਦੇ ਆਪ ਨੂੰ? ਇੱਕ ਫੱਕਰ ਵਜੋਂ ਦੇਖਦੇ ਹੋ, ਗਾਇਕ ਵਜੋਂ ਦੇਖਦੇ ਹੋ ਜਾਂ ਸਿਆਸਤਦਾਨ ਸਮਝਦੇ ਹੋ ਹੁਣ ਆਪਣੇ ਆਪ
ਇੱਕ ਨਾਰਮਲ ਇਨਸਾਨ ਜਦੋਂ ਇਕੱਲਾ ਬੈਠਦਾ, ਆਮ ਇਨਸਾਨ, ਜਿਹੜੇ ਲੋਕੀ ਐਡਜੈਕਟਿਵ ਲਾਉਂਦੇ ਆ ਨਾਲ, ਉਹ ਉਹਨਾਂ ਨੇ ਆਪਣਾ ਇੱਕ ਨਕਸ਼ਾ ਖਿੱਚਿਆ ਹੁੰਦਾ, ਇਮੇਜ ਬਣਾਇਆ ਹੁੰਦਾ।
ਜੀ?
ਜਦੋਂ ਮੈਂ ਇਕੱਲਾ ਹੁੰਦਾ, ਮੈਂ ਇੱਕ ਆਮ ਇਨਸਾਨ, ਔਰ ਜਿਹਦੇ ਵਿੱਚ ਗੁਣ ਵੀ ਨੇ ਥੋੜੇ ਜ਼ਿਆਦਾ, ਅਵਗੁਣ ਵੀ ਨੇ, ਉਂਝ ਹੀ ਵੇਖਦਾ ਮੈਂ।
Punjab ਦੇ ਲੋਕ, ਜੇ ਫਿਲਹਾਲ ਦੀ ਫਰੀਦਕੋਟ ਦੀ ਗੱਲ ਕਰੀਏ, ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ। ਉਹ ਨਫ਼ਰਤ ਸ਼ਾਇਦ ਤੁਹਾਡੇ ਲਈ ਨਿੱਜੀ ਨਹੀਂ, ਉਹ ਭਾਜਪਾ ਲਈ ਹੈ। ਕਿਉਂ ਭਾਜਪਾ ਇੰਨੇ ਸਾਲਾਂ ਦੇ ਵਿੱਚ ਮਨਾ ਨਹੀਂ ਪਾਈ ਪੰਜਾਬੀਆਂ ਨੂੰ ਕਿ ਅਸੀਂ ਕੰਮ ਕੀਤੇ ਆ?
ਘਾਟਾ ਪੰਜਾਬੀਆਂ ਨੂੰ ਹੀ ਆ, ਭਾਜਪਾ ਨੂੰ ਕੀ ਘਾਟਾ ਹੈ?
ਜੀ।
ਭਾਜਪਾ ਘੱਟ, ਮਤਲਬ ਭਾਜਪਾ ਨੂੰ ਕੀ ਘਾਟਾ? ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਜਿਹੜੀ ਸਟੇਟ ਯਕੀਨ ਕਰ ਲੈਂਦੀ ਹੈ, ਉਹ ਸਵਰਗ ਬਣ ਜਾਂਦੀ ਹੈ। ਯੂਪੀ ਦੇਖ ਲਓ, ਹਰਿਆਣਾ ਦੇਖ ਲਓ। Punjab 'ਚ ਕੁਝ ਐਸੇ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਇੱਥੇ ਵੱਡੇ ਵੱਡੇ ਇਨਵੈਸਟਰ ਨਾ ਆਉਣ, ਇੱਥੇ ਵੱਡੇ ਵੱਡੇ ਪ੍ਰੋਜੈਕਟ ਨਾ ਲੱਗਣ, ਇੱਥੇ ਐਗਰੋ ਇੰਡਸਟਰੀ ਤੋਂ ਲੈ ਕੇ ਬਾਕੀ ਇੰਡਸਟਰੀ, ਮਿੱਲਾਂ, ਜਿੱਦਾਂ ਬਾਕੀ ਸਟੇਟਸ ਤਰੱਕੀ ਕਰ ਗਈਆਂ, ਇਹ ਨਾ ਕਰਨ, ਬੱਚੇ ਧੱਕੇ ਖਾਣ, ਵਿਚਾਰੇ ਡਿਗਰੀਆਂ ਕਰਕੇ ਬਾਹਰ ਜਾਣ, ਕਿਤੇ ਜਾਣ, ਬਾਹਰ ਵੀ ਤਾਂ ਕਿੰਨੀ ਸਟਰਗਲ ਹੈ।
ਤੁਸੀਂ ਕਹਿੰਦੇ ਹੋ ਵੀ ਪੰਜਾਬੀਆਂ ਨੂੰ ਘਾਟਾ, ਪਰ ਸਾਡੇ ਲੋਕ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵਿਰੋਧ ਕਰਦੇ ਨੇ, ਉਹ ਤਾਂ ਪੱਟ ਤੇ ਥਾਪੀ ਮਾਰਦੇ ਨੇ ਕਿ ਅਸੀਂ ਦੇਖੋ ਅੜ ਭੰਨੀ ਆ, ਅਸੀਂ ਮੋਦੀ ਤੋਂ ਕਾਨੂੰਨ ਵੀ ਵਾਪਸ ਕਰਾਏ ਪ੍ਰਧਾਨ ਮੰਤਰੀ ਤੋਂ, ਅਸੀਂ ਹੁਣ ਵੀ ਇਹਨਾਂ ਨੂੰ ਅਸੀਂ ਸ਼ੰਭੂ ਬਾਰਡਰ ਵੀ ਪੱਟ ਦਿਆਂਗੇ, ਅਸੀਂ ਇਹਨਾਂ ਦੀ ਪਹਿਲੀ ਵਾਰੀ ਬੈਕਫੁੱਟ ਤੇ ਲਿਆਂਦਾ ਇਹਨਾਂ ਨੂੰ ਭਾਜਪਾ ਨੂੰ।
ਜੋ ਕੌਮ, ਜਿਹੜਾ ਸਮਾਜ, ਜਿਹੜੀ ਸਟੇਟ, ਜਿਹੜੇ ਲੋਕ ਸਵੈ ਪੜਚੋਲ ਨਹੀਂ ਕਰਦੇ, ਸਵੈ ਐਨਾਲਿਸਿਸ ਨਹੀਂ ਕਰ ਸਕਦੇ, ਆਪਣੀ ਮਾਰਕਿੰਗ ਨਹੀਂ ਕਰ ਸਕਦੇ ਖੁਦ, ਉਹਨਾਂ ਤੇ ਤਰਸ ਆਉਂਦਾ। ਕੰਪੈਰੀਟਿਵਲੀ ਆਪਾਂ ਕਿੱਥੇ ਸੀ, ਕਿੱਥੇ ਚਲੇ ਗਏ ਹਾਂ। ਕਾਹਦੀਆਂ ਆਕੜ, ਕਾਹਦੀਆਂ ਥਾਪਾਂ, ਕਾਹਦੀ ਆਕੜ, ਕਾਹਦੀਆਂ ਥਾਪਾਂ।
ਉਹ ਕਹਿੰਦੇ ਨੇ ਅਸੀਂ ਜੰਗਜੂ ਕੌਮ ਆ, ਸਾਡੇ ਉੱਤੇ ਕੋਈ ਇਸ ਤਰੀਕੇ ਹਉਮੈ ਵਾਲਾ ਬੰਦਾ ਆ ਕੇ ਰਾਜ ਨਹੀਂ ਕਰ ਸਕਦਾ। ਸਿਰਫ Punjab ਨੇ ਹੀ ਮੋੜਿਆ, ਜੇ ਪ੍ਰਧਾਨ ਮੰਤਰੀ ਜਾਂ ਭਾਜਪਾ ਨੂੰ ਮੋੜਿਆ ਤਾਂ। ਜਦੋਂ ਫਿਰੋਜ਼ਪੁਰ ਵਾਲਾ ਕਿੱਸਾ ਹੁੰਦਾ, ਉਹ ਵਾਪਸ ਚਲੇ ਜਾਂਦੇ ਸਿਕਿਉਰਿਟੀ ਰੀਜ਼ਨਸ ਕਰਕੇ, ਉਦੋਂ ਵੀ ਇਹ ਗੱਲ ਪ੍ਰਚਾਰੀ ਜਾਂਦੀ ਹੈ ਕਿ ਪੰਜਾਬੀਆਂ ਨੇ ਮੋੜਿਆ ਉਹਨਾਂ ਨੂੰ।
ਪਤਾ ਨਹੀਂ ਕਿੰਨੇ ਪੈਕੇਜ ਲੈ ਕੇ ਆਏ ਸਨ ਉਹ। ਕਦੇ ਮੈਂ ਕਹਿੰਦਾ ਸਾਡੀ ਕਿਸਮਤ ਮਾੜੀ, ਘਾਟੇ 'ਚ ਤਾਂ ਅਸੀਂ ਹਾਂ, ਉਹਨਾਂ ਨੂੰ ਕੀ ਫਰਕ ਪੈਂਦਾ, 12-13 ਸੀਟਾਂ।
ਜੀ। ਤੇ ਜਦੋਂ ਹੁਣ ਅੰਮ੍ਰਿ.ਤਪਾ.ਲ ਵੀ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਤੋਂ, ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜਨਗੇ, ਮੈਂ ਉਹਨਾਂ ਦਾ ਸਵਾਲ ਤਾਂ ਕਰ ਰਿਹਾ ਕਿ ਇੱਕ ਤਬਕਾ ਇਹ ਕਹਿੰਦਾ ਕਿ Punjab ਦੀ ਹੱਕ ਦੀ ਗੱਲ ਤਾਂ ਉਹ ਕਰਦੇ ਨੇ, ਭਾਜਪਾ ਤਾਂ ਸਾਡੇ ਉਲਟ ਹੈ, ਇਹਨਾਂ ਦਾ ਰੰਗ ਹੀ ਉਲਟ ਹੈ, ਭਗਵੀਂ ਚਟਨੀ ਬਣਾਉਣਾ ਚਾਹੁੰਦੇ ਨੇ, ਬਾਕੀ ਸਾਰੇ ਧਰਮਾਂ ਨੂੰ, ਸਾਰੇ ਰੰਗਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਕਿਵੇਂ ਦੇਖਦੇ ਹੋ, ਅੰਮ੍ਰਿ.ਤਪਾ.ਲ ਹੁਣਾਂ ਨੂੰ ਜਾਂ ਉਹਨਾਂ ਦੇ ਸਮਰਥਕਾਂ ਨੂੰ?
ਮੈਂ ਸਭ ਦੀ ਇੱਜ਼ਤ ਕਰਦਾ ਹਾਂ ਦਿਲੋਂ। ਇਹ ਨਹੀਂ ਕਿ ਇਲੈਕਸ਼ਨ 'ਚ ਆ ਗਿਆ। ਜਦੋਂ ਮੈਂ ਗਾਉਂਦਾ ਵੀ ਸਾਂ, ਜਦੋਂ ਦੀ ਮੈਨੂੰ ਹੋਸ਼ ਆਈ ਹੈ, ਮੈਨੂੰ ਸਾਰੀ ਮਖਲੂਕ ਨਾਲ ਤੇ ਰੱਬ ਦੀ ਰਚਨਾ ਨਾਲ ਪਿਆਰ ਹੈ। ਮੈਂ ਕਿਸੇ 'ਚ ਨੁਕਸ ਨਹੀਂ ਦੇਖ ਸਕਦਾ, ਨੁਕਸ ਆਪਣੇ ਆਪ 'ਚ ਜ਼ਰੂਰ ਕੱਢਦਾ ਰਹਿੰਦਾ।
ਪਰ ਵਿਚਾਰਧਾਰਾ ਅੱਡ ਹੈ।
ਵਿਚਾਰਧਾਰਾ ਮੇਰੀ ਪਾਰਟੀ ਦੀ ਆਈਡੀਓਲੋਜੀ ਜਿਹੜੀ ਹੈ, ਉਹ ਅਲੱਗ ਹੋ ਸਕਦੀ ਕਿਸੇ ਨਾਲੋਂ।
ਮੈਨੂੰ ਜਿਹੜੀਆਂ ਕੌਮਾਂ ਦੰਗੇ, 84 ਦੇ ਦੰਗੇ ਕਰਾਉਂਦੀਆਂ ਔਰ ਗਰੀਬੀ ਹਟਾਓ ਦੇ ਨਾਂ ਤੇ ਸਿਰਫ ਨਾਅਰੇ ਲਾਉਂਦੀਆਂ, ਅਕਾਲ ਤਖਤ ਤੇ ਟੈਂਕ ਚੜਾਉਂਦੀਆਂ, ਜੇ ਉਹ ਪਸੰਦ ਹੈ ਤਾਂ ਉਹਨਾਂ ਨੂੰ ਕਰੀ ਜਾਓ।
ਭਾਜਪਾ ਤੇ ਵੀ ਦੋਸ਼ ਲੱਗਦੇ ਆ ਨਾ ਕਿ ਇਹਨਾਂ ਨੇ ਸਾਡੇ ਤਖਤਾਂ ਉੱਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਜਥੇਦਾਰ ਵਿੱਚ।
ਭਾਜਪਾ ਨੇ ਕੀ ਲੈਣਾ ਤਖਤਾਂ ਤੋਂ? ਤਖਤਾਂ ਤਖਤਾਂ ਵਾਲੇ ਸਾਂਭਣ। ਭਾਜਪਾ ਤੇ ਚਾਹੁੰਦੀ ਹੈ ਕਿ Punjab ਵੀ ਇੱਕ ਅਹਿਮ ਸੂਬਾ ਹੈ, ਇਹ ਵੀ ਤਰੱਕੀ ਕਰੇ। ਤੁਹਾਡੇ ਸਾਹਮਣੇ ਯੂਪੀ ਦੀ ਕੀ ਹਾਲਤ ਸੀ, ਹਰਿਆਣਾ ਨਾਲ ਹੀ ਆਪਣੇ ਲੱਗਦਾ, ਕਿਆ ਬਾਤ ਹੈ, ਉਹਨਾਂ ਨੇ ਡਿਵੈਲਪਮੈਂਟ the and ਕਰਤਾ।
ਕਰਮਜੀਤ ਅਨਮੋਲ ਕਹਿੰਦੇ, ਕਿਉਂਕਿ ਤੁਹਾਡੇ ਕੰਪੀਟੀਟਰ ਨੇ ਇਸ ਵੇਲੇ ਆਪਾਂ ਕਹਿ ਲਈਏ, ਪਰ ਉਹ ਤੁਹਾਡੀ ਫੀਲਡ ਦੇ ਨੇ, ਕਹਿੰਦੇ ਮੈਂ ਇੱਜ਼ਤ ਤਾਂ ਉਹਨਾਂ ਦੀ ਬਹੁਤ ਕਰਦਾ, ਪਰ ਉਹ ਜਿਹੜੀ ਪਾਰਟੀ ਨਾਲ ਜੁੜੇ ਆ, ਉਹ ਪਾਰਟੀ ਦਾ ਕੋਈ ਇੱਕ ਕੰਮ ਗਿਣਾ ਦਿਓ ਉਹਨਾਂ ਨੇ Punjab ਨੂੰ ਕੀ ਦਿੱਤਾ।
ਜੇ ਤਾਂ ਗਿਣਤੀ ਆਉਂਦੀ ਹੈ ਹਿਸਾਬ ਕਿਤਾਬ, ਤਾਂ ਫਿਰ ਤਾਂ ਅਣਗਿਣਤ ਹੈ। ਜੀ। ਜਿਹੜੀਆਂ ਸੜਕਾਂ ਤੇ ਸਾਰੇ ਕੈਂਡੀਡੇਟ ਫਿਰਦੇ ਆ, ਉਹ ਸੜਕਾਂ ਪਹਿਲਾਂ ਇਦਾਂ ਦੀਆਂ ਸੀ? ਮੋਟਰਵੇ ਕਨੈਕਟੀਵਿਟੀ ਲਾ ਲਓ, ਕਰਤਾਰਪੁਰ ਦਾ ਲਾਂਘਾ ਲਾ ਲਓ।
ਜੀ। ਉਹ ਨਵਜੋਤ ਸਿੰਘ ਸਿੱਧੂ ਕਹਿੰਦੇ ਮੇਰੀ ਜੱਫੀ ਨੇ ਖੁਲਵਾਇਆ, ਮੈਂ ਪ੍ਰਧਾਨ ਮੰਤਰੀ ਕੋਲ ਗਿਆ।
ਨਹੀਂ, ਉਹਦੇ ਸਿੱਧੂ ਸਾਹਿਬ ਦਾ ਬਹੁਤ ਅੱਛਾ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਜੀ।
ਲੇਕਿਨ ਪ੍ਰਾਈਮ ਮਿਨਿਸਟਰ ਨਾ ਚਾਹਵੇ ਬਣ ਸਕਦਾ? ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਇੱਕ ਚੀਜ਼ ਚੈੱਕ ਕੀਤੀ, ਦੇਖਿਆ ਨਹੀਂ ਲੋਕਾਂ ਨੇ? ਇੱਕ ਇੱਕ ਚੀਜ਼।
ਜੀ।
ਉਹਦਾ ਤਾਂ ਮੈਂ ਤਾਂ ਕਦੀ ਦੱਸਿਆ ਵੀ ਨਹੀਂ। ਮੈਂ ਕਦੀ ਦੱਸਿਆ ਲੋਕਾਂ ਨੂੰ ਕਿ ਮੈਂ ਅਰਦਾਸ ਕਰਦਾ ਹੁੰਦਾ ਸੀ ਡੇਰਾ ਬਾਬਾ ਨਾਨਕ ਅੱਗੇ?
ਜੀ।
ਡੇਰਾ ਬਾਬਾ ਨਾਨਕ ਚੱਲ ਜਾਣਾ ਇੱਕ ਦਿਨ ਪਹਿਲਾਂ ਹੀ, ਸਰਦੀਆਂ 'ਚ ਵੀ, ਉਦੋਂ ਜ਼ਰੀਏ ਵੀ ਨਹੀਂ ਸੀ। ਨਾਲ ਹੁੰਦੇ ਸੀ ਕੁਲਦੀਪ ਸਿੰਘ ਵਡਾਲਾ ਸਾਹਿਬ।
ਜੀ।
ਉਹਨਾਂ ਦੇ ਸਾਹਿਬਜ਼ਾਦਾ ਸਾਹਿਬ ਜਿਉਂਦੇ ਨੇ, ਉਹਨਾਂ ਦੀ ਹਜ਼ਾਰ ਵਰਸ ਉਮਰ ਕਰੇ, ਮੇਰੇ ਬਹੁਤ ਪਿਆਰ ਆ। ਉੱਥੇ ਚਲੇ ਜਾਣਾ, ਮਹਾਰਾਜ ਦਾ ਪ੍ਰਕਾਸ਼ ਕਰਕੇ ਬਾਕਾਇਦਾ ਕੀਰਤਨ ਕਰਨਾ 2.5-3 ਘੰਟੇ, ਮੈਂ ਇਕੱਲੇ ਨਹੀਂ।
ਅੱਛਾ।
ਬਾਕੀ ਸੰਗਤ ਹੁੰਦੀ ਸੀ, ਵਡਾਲਾ ਸਾਹਿਬ ਹੁੰਦੇ, ਉਹਨਾਂ ਦੇ ਦੋਸਤ। ਫਿਰ ਅਰਦਾਸ ਕਰਨੀ, ਹੇ ਸੱਚੇ ਪਾਤਸ਼ਾਹ, ਉਹ ਜਿਹੜੀ ਧੁੱਸੀ ਜਿਹੀ ਹੈ ਨਾ ਤੇ ਨਹਿਰ ਜੀ, ਡਰੇਨ ਜੀ, ਉੱਥੇ ਖੜੇ ਹੋ ਕੇ।
ਹਾਂਜੀ। ਜੀ।
ਮੈਂ ਕਦੀ ਦੱਸਿਆ ਲੋਕਾਂ ਨੂੰ? ਫਿਰ ਮੈਂ ਉਹ ਕਰਤਾਰਪੁਰ ਜਾ ਕੇ, ਕਰਤਾਰਪੁਰ ਸਾਹਿਬ ਕਹਿਣਾ ਚਾਹੀਦਾ, ਮੇਰੇ ਸਾਹਿਬ ਦੀ ਨਗਰੀ ਹੈ।
ਜੀ।
ਉਹ ਨਗਰੀ ਹੈ ਜਿੱਥੇ ਜੋ ਸਾਰੀ ਜ਼ਿੰਦਗੀ ਉਹਨਾਂ ਨੇ ਬੋਲਿਆ, ਪ੍ਰੈਕਟੀਕਲ ਫਿਰ ਉੱਥੇ ਆ ਕੇ ਹੋਏ। ਸਾਰੀ ਜ਼ਿੰਦਗੀ ਇਹੀ ਬੋਲਿਆ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਇਹ ਫਿਰ ਕਰਤਾਰਪੁਰ ਸਾਹਿਬ ਆ ਕੇ ਪ੍ਰੈਕਟੀਕਲੀ ਕੀਤਾ।
ਜੀ।
ਇੱਕੋ ਵਾਹਿਦ ਸ਼ਖਸੀਅਤ ਹੋਈ ਸਤਿਗੁਰੂ ਜਿਨ੍ਹਾਂ ਨੇ ਜੋ ਬੋਲਿਆ ਫਿਰ ਆਪ ਵੀ ਕੀਤਾ।
ਜੀ।
ਤੇ ਉੱਥੇ ਮੈਂ ਕੀਰਤਨ ਕਰਦਾ ਰਿਹਾ, ਉੱਥੇ ਉਦੋਂ ਕੋਈ ਲਾਂਘਾ ਨਹੀਂ ਸੀ। ਹੁਣ ਤਾਂ ਸੰਗਤ ਲਈ ਸੋਹਣਾ ਹੋ ਗਿਆ ਦਰਸ਼ਨ ਦਿਦਾਰੇ, ਪਰ ਉਦੋਂ ਉੱਥੇ ਕੋਈ ਪੁਰਾਤਨ ਹੀ ਗੁਰੂ ਘਰ ਸੀਗਾ, ਖੇਤ ਸੀ ਆਲੇ ਦੁਆਲੇ।
ਜੀ।
ਉਦੋਂ ਲੱਗਦਾ ਸੀ ਗੁਰੂ ਨਾਨਕ ਸਾਹਿਬ ਦੇ ਖੇਤਾਂ 'ਚ ਆ ਗਏ। ਮੈਂ ਦੋ ਦੋ ਤਿੰਨ ਤਿੰਨ ਦਿਨ ਰਹਿੰਦਾ ਰਿਹਾ, ਕੀਰਤਨ ਕਰਦਾ ਰਿਹਾ, ਮੇਰੇ ਕੋਲ ਵੀਡੀਓ ਹੋ ਗਈ।
ਤੁਸੀਂ ਪਾਰਟੀ ਹਾਈ ਕਮਾਂਡ ਨਾਲ ਵੀ ਉਦੋਂ ਜ਼ਿਕਰ ਕਰਦੇ ਹੋ ਸੀ ਕਦੇ?
ਮੈਂ ਨਹੀਂ ਕਿਸੇ ਨਾਲ ਜ਼ਿਕਰ ਜ਼ੁਕਰ ਕਰਦਾ, ਮੇਰੀ ਰੂਹ ਮੈਂ ਜਾਣਾ, ਮੇਰਾ ਬਾਬਾ ਜਾਣੇ, ਮੇਰਾ ਮਾਲਕ ਜਾਣੇ।
ਜੀ।
ਮੈਂ ਇਹਨੂੰ ਇਨਕੈਸ਼ ਕਰਾਂ ਪੋਲੀਟੀਕਲੀ? ਮੈਂ ਕਦੀ ਨਹੀਂ ਦੱਸਿਆ।
ਜੀ। ਤੁਸੀਂ ਨਵਜੋਤ ਸਿੰਘ ਸਿੱਧੂ ਬਾਰੇ ਕਿਹਾ ਕਿ ਉਹਨਾਂ ਦੀ ਵੀ ਪ੍ਰਾਪਤੀ ਆ ਉਹ।
ਨਹੀਂ ਨਹੀਂ, ਬਹੁਤ ਅੱਛਾ ਹੈ ਨਵਜੋਤ।
ਜੇ ਉਹ ਕੱਲ ਨੂੰ ਭਾਜਪਾ 'ਚ ਆਉਣਾ ਚਾਹਣ, ਪਹਿਲਾਂ ਵੀ ਭਾਜਪਾ 'ਚ ਰਹੇ ਨੇ, ਅੱਜ ਕੱਲ ਕਾਂਗਰਸ ਦੇ ਵਿੱਚ ਗੜਬੜੀਆਂ ਚੱਲ ਰਹੀਆਂ ਨੇ ਬਹੁਤ ਜ਼ਿਆਦਾ, ਉਹ ਆਈਪੀਐਲ ਚਲੇ ਗਏ, ਪ੍ਰਚਾਰ ਨਹੀਂ ਕਰ ਰਹੇ ਹੁਣ ਵੀ ਕਿਸੇ ਵਾਸਤੇ।
ਉਹ ਅੱਜ ਕੱਲ੍ਹ ਤਾਂ ਸਾਰਾ ਜਹਾਨ ਹੀ ਚਾਹੁੰਦਾ ਕਿ, ਕਿਉਂਕਿ ਪਾਰਟੀ ਇੱਕ ਹੈ।
ਜੀ।
ਅੱਗੋਂ ਬੜੀ ਸ਼ਾਨੋ ਸ਼ੌਕਤ ਨਾਲ 2024 ਚ ਵੀ ਉਹਨਾਂ ਦਾ ਰਾਜ ਆ ਰਿਹਾ, ਕਿਸੇ ਨੂੰ ਡਾਊਟ ਵੀ ਨਹੀਂ ਗਾ ਇਸ ਗੱਲ ਦਾ।
ਜੀ।
ਉੱਦਾਂ ਵਿਚਾਰਿਆਂ ਨੇ ਕੁਛ ਨਾ ਕੁਛ ਤਾਂ ਬੋਲਣਾ ਹੀ ਹੈ।
ਕਈ ਵਿਰੋਧੀ ਕਹਿੰਦੇ ਹੁਣ 400 ਵਾਲਾ ਇਹਨਾਂ ਨੇ ਹੋਕਾ ਦੇਣਾ ਬੰਦ ਕਰਤਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਪ੍ਰਧਾਨ ਮੰਤਰੀ ਮੋਦੀ ਨੇ, ਕਿਉਂਕਿ ਇਹਨਾਂ ਨੂੰ ਗਰਾਊਂਡ ਰਿਪੋਰਟ ਮਿਲੀ ਆ ਵੀ।
ਇਹ ਤੇ ਚਾਰ ਉਹਨਾਂ ਨੂੰ ਕੋਲ ਠਹਿਰ ਜੋ ਚਾਰ ਤੱਕ ਪਤਾ ਲੱਗ ਜਾਊਗਾ, ਵੇਟ ਕਰ ਲਓ, ਉਹ 'ਚ ਕਿਹੜੀ ਗੱਲ।
ਜੀ। ਇੱਕ ਸਵਾਲ ਖੜਾ ਹੁੰਦਾ ਕਿ ਭਾਜਪਾ ਨੇ ਵਾਅਦਾ ਖਿਲਾਫੀਆਂ ਬਹੁਤ ਕੀਤੀਆਂ ਐਮਐਸਪੀ ਨੂੰ ਲੈ ਕੇ, ਖਾਸ ਕਰਕੇ ਜਿਹੜਾ ਕਿਸਾਨ ਭਾਈਚਾਰਾ ਚੁੱਕਦਾ, ਜਾਂ ਬਿਜਲੀ ਬਿੱਲ ਨੂੰ ਲੈ ਕੇ ਕਿ ਉਹਨੂੰ ਵੀ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਹੋਰ ਵੀ ਕਈ ਆਰੋਪ ਲੱਗ ਜਾਂਦੇ ਕਿ ਵਾਅਦਾ ਖਿਲਾਫੀਆਂ ਵਾਅਦੇ ਕਰਕੇ ਮੁੱਕਰ ਜਾਂਦੇ ਨੇ, ਵਿਸ਼ਵਾਸ ਕਿਵੇਂ ਕੀਤਾ ਜਾਏ?
ਇਹ ਜਾਣਨ ਉਹ ਜਾਣਨ, ਹੁਣ ਮੈਂ ਥੱਕ ਗਿਆ, ਹੁਣ ਮੈਂ ਨਹੀਂ, ਮੈਨੂੰ ਨਹੀਂ ਅੱਛਾ ਲੱਗਦਾ ਇਸ ਮੌਜ਼ੂ ਤੇ ਬੋਲਣਾ, ਹੁਣ ਮੈਨੂੰ ਠੀਕ ਨਹੀਂ ਲੱਗਦਾ।
ਜੀ।
ਕੋਈ ਦਲੀਲ ਜਦੋਂ ਕੋਈ ਨਾ ਸੁਣੇ, ਲੌਜਿਕ ਨਾਲ ਵੀ ਬੰਦਾ ਗੱਲ ਕਰੇ, ਕੋਈ ਨਾ ਸੁਣੇ, ਉਹ ਕੀ ਫਾਇਦਾ। ਫਿਰ ਇਹੋ ਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਡੇ ਕਿਸਾਨ ਭਰਾਵਾਂ ਨੂੰ, ਭੈਣਾਂ ਭਰਾਵਾਂ ਨੂੰ ਜੋ ਚਾਹੀਦਾ ਉਹ ਦੇ ਦੇ ਤੇ ਮੇਰੇ ਲੀਡਰ ਨੂੰ ਜਸ ਦੇ ਦੇ।
ਜੀ। ਇੱਕ ਆਖਰੀ ਸਵਾਲ ਮੈਂ ਕਰੂੰਗਾ ਸਰ, ਤੁਸੀਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਤਾਂ ਬਹੁਤ ਜ਼ਿਆਦਾ ਵਿਰੋਧ ਸਹਿਆ, ਅਸੀਂ ਕਈ ਸਟੇਜਾਂ ਤੇ ਬੋਲ ਰਹੇ ਹੁੰਦੇ ਸੀ, ਅੱਗ ਵੀ ਲੱਗ ਜਾਂਦੀ ਸੀ, ਵੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਅਸੀਂ ਕੰਮ ਕੀਤਾ ਲੋਕਾਂ ਵਾਸਤੇ। ਤਾਂ ਤੁਸੀਂ ਇੱਕ ਜੀ, ਤੁਸੀਂ ਉਹਦੇ 'ਚ ਇੱਕ ਸੈਂਟੈਂਸ ਇਹ ਵੀ ਐਡ ਕਰਤਾ ਕਿ it is all fun, ਯਾਨੀ ਕਿ ਤੁਸੀਂ ਇਹ ਮੰਨਦੇ ਹੋ ਕਿ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹਨਾਂ ਦੀ ਗੱਲ ਸੀਰੀਅਸ ਨਹੀਂ ਜਾਂ ਉਹ ਛੋਟਾ ਤਬਕਾ ਹੈ, ਤੁਹਾਡੇ ਤੇ ਹਾਵੀ ਨਹੀਂ ਹੋ ਰਹੀ ਉਹ ਗੱਲ?
ਉਹ ਮੈਂ ਬੰਗਾਲ ਦੀ ਗੱਲ ਕੀਤੀ ਸੀ। ਨਹੀਂ, ਮੇਰੇ ਤੇ ਤਾਂ ਬਹੁਤ ਜ਼ਿਆਦਾ ਹਾਵੀ ਹੋ ਰਹੀ। ਉਹ ਮੇਰਾ ਮੀਨਿੰਗ ਇਹ ਸੀਗਾ ਕਿ ਉਹਨਾਂ ਨੂੰ ਲਾਈਟਲੀ ਨਾ ਲਈਏ ਤੇ ਕਰ ਹੀ ਨਾ ਸਕੀਏ ਕੰਮ।
ਅਗਰ ਸੋਚਣਾ ਸ਼ੁਰੂ ਕਰੋ ਤੇ ਬੰਦੇ ਨੂੰ ਜਾਨ ਦਾ ਵੀ ਖਤਰਾ ਹੈ ਜੇ ਸੋਚਣਾ ਸ਼ੁਰੂ ਕਰੋ।
ਜੀ। ਜੀ ਬਿਲਕੁਲ।
ਮੈਂ ਤਾਂ ਤੁਰ ਕੇ ਚਲੇ ਜਾਂਦਾ ਵਿੱਚ, ਕਿਉਂਕਿ ਮੈਂ ਨਹੀਂ ਸੋਚਦਾ। ਇਸ ਕਰਕੇ ਮੈਂ ਕਿਹਾ it's like fun.
ਚੱਪਲ ਤੁਸੀਂ ਨਹੀਂ ਪੈਰੀ ਪਾਈ, ਕਦੋਂ ਪਏਗੀ ਚੱਪਲ ਇਹ ਪੈਰੀ?
ਫਰੀਦਕੋਟ ਵਿੱਚ ਤਾਂ ਨਹੀਂ ਮੈਂ ਪਾਵਾਂਗਾ ਕੁਛ ਵੀ, ਨੰਗੇ ਪੈਰੀ ਫਰੀਦਕੋਟ।
ਜੀ।
ਵੈਸੇ ਤਾਂ ਸਾਰੀ ਧਰਤੀ ਉਹਨਾਂ ਦੀ ਹੈ। ਉਦੋਂ ਜਿੱਦਾਂ ਪਹਿਲੇ ਦਿਨ ਆਏ ਨਾ, ਕਿਸੇ ਫਕੀਰ ਨੇ ਕਿਹਾ, ਉਹ ਤੂੰ ਚੱਪਲ ਉੱਥੇ ਲਾਉਣੀ ਸੀ।
ਅੱਛਾ,
ਮੈਂ ਕਿਹਾ ਜੀ ਸੰਗਤ ਇੱਥੇ ਲਾ ਰਹੀ ਸੀ, ਮੈਂ ਗਲਤੀ ਹੋ ਗਈ। ਉਹ ਤੈਨੂੰ ਅਕਲ ਚਾਹੀਦੀ ਹੈ ਥੋੜੀ। ਤੇ ਮੈਂ ਕਿਹਾ ਸਰਕਾਰ ਚਲੋ ਤੁਹਾਡੇ ਸਾਰੇ ਪਤਾ ਨਹੀਂ, ਮੈਂ ਕਿਹਾ ਕੌਣ ਹੈ
ਜੀ ਜੀ,
ਕੀ ਪਤਾ ਕੌਣ ਹੈ, ਕੀ ਪਤਾ ਕੋਈ ਇਸ਼ਾਰਾ ਹੈ।
ਜੀ।
ਮੈਂ ਕਿਹਾ ਅੱਛਾ ਸਰਕਾਰ ਇੱਥੇ ਉੱਥੇ ਨੂੰ ਛੱਡੋ, ਮੈਂ ਇੱਥੇ ਪਾਇਆ ਹੀ ਨਹੀਂ ਕਰਾਂਗਾ। ਜਦੋਂ ਐਂਟਰ ਹੋਵਾਂਗਾ ਫਰੀਦਕੋਟ 'ਚ ਤੇ ਨਤਮਸਤਕ ਹੋ ਕੇ, ਪਰ ਮੈਂ ਮਜ਼ੇ 'ਚ।
ਇੱਕ ਆਖਰੀ ਸੁਨੇਹਾ ਕਹਿ ਲਈਏ, ਇੱਕ ਸਵਾਲ।
ਧਰਤੀ ਨੂੰ ਟੱਚ ਕਰਦੇ ਨਾ ਪੈਰ, ਧਰਤੀ ਨਾਲ ਜੁੜੇ ਰਹੀਦਾ, ਅਖੀਰ ਇੱਥੇ ਮਿੱਟੀ 'ਚ ਹੀ ਜਾਣਾ ਯਾਰ, ਐਵੇਂ ਹੀ ਸੁਪਨਾ ਜਿਹਾ, ਮਾਇਆ ਜਿਹੀ ਹੈ।
ਜੀ, ਛੋਹ ਚਾਹੁੰਦੇ ਹੋ। ਜੀ। ਕੁਲਦੀਪ ਧਾਲੀਵਾਲ ਵੈਸੇ ਤੁਹਾਡੀ ਵਿਰੋਧੀ ਪਾਰਟੀ ਦੇ ਨੇ, ਇੱਕ ਇੰਟਰਵਿਊ 'ਚ ਤੁਹਾਡੀ ਤਾਰੀਫ ਕਰ ਰਹੇ ਸੀ ਕਿ ਹੰਸਰਾਜ ਹੰਸ ਬਹੁਤ ਚੰਗੇ ਬੰਦੇ ਨੇ, ਪਰ ਉਹਨਾਂ ਦੇ ਨਾਲ ਸਾਥੀ ਕਿਉਂ ਨਹੀਂ ਆ ਰਹੇ? ਉਹਨਾਂ ਦੇ ਬੇਟਿਆਂ ਨੂੰ ਵੀ ਪ੍ਰਚਾਰ ਵਾਸਤੇ ਆਉਣਾ ਚਾਹੀਦਾ।
ਕਦੋਂ?
ਹਾਲ ਹੀ ਦੇ ਵਿੱਚ ਇੰਟਰਵਿਊ ਕੀਤਾ ਉਹਨਾਂ ਨੇ ਕੱਲ ਪਰਸੋਂ ਉਸ ਦੇ ਵਿੱਚ।
ਮੇਰੇ ਬੇਟੇ ਤੋਂ ਮੈਂ ਡੱਕ ਡੱਕ ਕੇ ਰੱਖਦਾ।
ਜੀ।
ਅਜੇ ਪ੍ਰਚਾਰ ਸ਼ੁਰੂ ਕਿੱਥੇ ਹੋਇਆ ਸੀ, ਅੱਜ ਤਾਂ ਆਫਿਸ ਦਾ ਉਦਘਾਟਨ ਹੋਇਆ ਸੀ।
ਜੀ।
ਮੇਰੇ ਬੇਟੇ ਜਿਹਨੂੰ, ਮੇਰੇ ਬੇਟੇ ਤਾਂ ਰੱਬ ਜਿੱਦਾਂ ਦੇ ਹੈਗੇ ਸਭ ਨੂੰ ਦੇਵੇ ਦਾਤਾ, ਮੇਰਾ ਸੋਹਣਾ ਸਾਈਂ ਸਭ ਨੂੰ ਦੇਵੇ। ਤੇ ਰੋਜ਼ ਪੁੱਛਦੇ ਆ ਡੈਡੀ ਕਦੋਂ ਆਈਏ? ਮੈਂ ਕਿਹਾ ਬੇਟਾ ਅਜੇ ਸਿਸਟਮੈਟਿਕਲੀ ਅੱਜ ਤਾਂ ਆਫਿਸ ਖੁੱਲਿਆ ਉਹਨਾਂ ਨੇ, ਕੋਈ ਸਿਸਟਮ ਚ ਨਹੀਂ ਨਾ ਅਜੇ ਕੈਂਪੇਨ ਸ਼ੁਰੂ ਹੋਈ, ਹੁਣ ਆਉਣਗੇ ਸਾਰੇ।
ਜੀ ਜੀ। Thank you sir, ਬਹੁਤ ਸ਼ੁਕਰੀਆ, ਧੰਨਵਾਦ ਸਮਾਂ ਦਿੱਤਾ ਤੁਸੀਂ। ਤਾਂ ਇਹ ਸੀ ਹੰਸਰਾਜ ਹੰਸ, ਜਿਨ੍ਹਾਂ ਨੇ ਕਈ ਸਾਰੇ ਮਸਲਿਆਂ ਉੱਤੇ, ਵਿਵਾਦਾਂ ਉੱਤੇ ਜਾਂ ਮਸਲਿਆਂ ਉੱਤੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਦੇਖਦੇ ਰਹੋ। ਧੰਨਵਾਦ।
ਉਹਨਾਂ ਨੂੰ ਬੁਲਾ ਲਓ।
Thank you.